ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਅੱਜ ਪਿੰਡ ਆਏ ਆ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਦੇ ਕੋਲ ਨਾ ਤਿੰਨ ਪਸ਼ੂ ਆ ਗਏ ਆ ਤੇ ਮੁੱਲ ਕਰਾਉਣੇ ਇਹਨਾਂ ਦੇ ਬਿਲਕੁਲ ਹੀ ਜਾਇਜ਼ ਜਾਇਜ਼। ਵੀਡੀਓ ਮੇਰੇ ਭਰਾ ਪੂਰੀ ਵੇਖਿਓ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ।
ਠੀਕ ਠਾਕ ਵੀਰ ਜੀ, ਵਧੀਆ ਜੀ।
ਤੇ ਆਪਣੀ ਵੀਡੀਓ ਆ ਪਹਿਲੀ
ਹਾਂਜੀ,
ਹਾਂਜੀ।
ਤੇ ਚੈਨਲ ਆਪਣਾ ਆਫਰਾਂ ਵਾਲਾ, ਤੇ ਆਫਰਾਂ ਲਾ ਦਈਏ ਫੁੱਲ ਅੱਜ ਧਮਾਕੇ।
ਪੂਰੀਆਂ
ਨਹੀਂ, ਆਫਰਾਂ
ਠੀਕ ਹੈ ਜੀ,
ਪੂਰੀਆਂ ਵੀਰ ਜੀ। ਹਾਂ,
ਆਫਰਾਂ ਹੀ
ਤੇ ਜ਼ਿਆਦਾ ਮੁੱਲ ਨਹੀਂ ਆਪਾਂ ਚੈਨਲ ਤੇ ਪਵਾਈ ਦੇ।
ਨਾ ਨਾ,
ਠੀਕ ਹੈ ਜੀ, ਤੇ ਦੱਸੋ, ਹਾਂ, ਨਾਮ ਐਡਰੈਸ ਦੱਸ ਦਿਓ।
ਮੁੱਲ ਨਿੱਕੇ ਨਿੱਕੇ ਹੀ। ਨਾਮ ਸਮਰਦੀਪ ਸਿੰਘ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਤੇ ਫੋਨ ਨੰਬਰ ਦੱਸ ਦਿਓ।
ਹਾਂਜੀ, ਫੋਨ ਨੰਬਰ ਅਠਾਨਵੇਂ ਇੱਕ ਪੰਤਾਲੀ ਅਠਾਰਾਂ ਚਾਰ ਪੰਦਰਾਂ।
ਠੀਕ ਹੈ ਜੀ, ਤੇ ਕਿਹੜੀ ਤੋਂ ਕਰੀਏ ਸਟਾਰਟ?
ਹਾਂਜੀ,
ਆਹ ਇਹ ਤੋਂ ਕਰ ਲਓ ਵੀਰ ਜੀ।
ਇੱਥੋਂ ਕਰ ਲਓ।
ਤਾਜੀ ਸੂਈ ਜਰਸੀ ਆ ਗਈ ਜੇ।
ਆਹ ਤਾਜ਼ੀ ਸੂਈ ਜੇ
ਠੀਕ ਹੈ ਜੀ, ਦੁੱਧ ਕਿੰਨਾ ਬੋਲਾ, ਖਾਲੀ ਕੀਤੀ ਕਿ ਨਹੀਂ ਅਜੇ?
ਇਹ ਭਾਜੀ ਸਵੇਰੇ ਕੋਈ ਚੋਈ ਚਾਰ ਕਿਲੋ ਲਗਭਗ ਬੱਚੇ ਬੁੱਚੇ ਨੂੰ ਚੰਗਾ ਕੇ।
ਸੂਈ ਕਿਦਾਂ ਦੀ, ਕੱਲ ਦੀ ਕਿ ਅੱਜ?
ਅੱਜ ਅੱਜ
ਸੂਈ ਨਹੀਂ ਨਹੀਂ, ਅੱਜ ਤੜਕੇ ਸੂਈ।
ਅੱਜ ਹੀ ਸੂਈ ਆ। ਠੀਕ ਹੈ ਜੀ,
ਹਾਂਜੀ।
ਹਾਂਜੀ, ਆਹ ਵੱਛੀ ਵੇਖੋ ਮਗਰ,
ਤੇ ਕਿੰਨਾ ਚਵਾਜੂ ਦੁੱਧ ਵੈਸੇ?
ਦੁੱਧ ਭਾਜੀ ਜਿਤਨਾ ਹੀ ਵੈੜ ਤੇਰਾਂ ਚੌਦਾਂ ਕਿਲੋ ਆਰਾਮ ਨਾਲ ਚਵਾਈ ਜਾਓ।
ਠੀਕ ਹਾਂ, ਤੇਰਾਂ ਚੌਦਾਂ ਕਿਲੋ। ਇਹਨੂੰ ਕੀ ਵੀਰ ਜੀ ਤੋਰੋ ਇਹਨੂੰ।
Jersey pure.
ਲਓ ਜੀ ਵੀਰ ਜੀ, ਚੰਗੀ ਪੰਜਾਬ ਵਾਲੀ ਜਰਸੀ ਆ, ਨਿੱਗਰ ਆ। ਦਿਹਾੜੀ ਥੋੜੀ ਸੈੱਟ ਸੁੱਟ ਹੋ ਗਈ ਨਾ ਵੱਛੀ।
ਆਹ ਲੱਪਾ ਮਾਰਿਆ ਇਹਦਾ ਸਵੇਰੇ
ਹਾਂ, ਥੋੜੀ ਜਿਹੀ ਲੱਪੇ 'ਚ ਆ ਥੋੜਾ,
ਸੰਭਰ ਐ ਤੋੜਨੀ ਨਾ, ਵਧੀਆ ਰਹਿਣਾ ਹੈ ਕੰਮ ਗਾਣੇ ਡਰਦੀ
ਡਰਦੀ, ਕੋਈ ਗੱਲ ਨਹੀਂ। ਲਓ ਜੀ ਵੀਰ ਜੀ, ਦਿਹਾੜੀ ਸੈੱਟ ਸੁੱਟ ਹੋ ਗਈ ਨਾ ਵੈੜ, ਤੇ ਪੂਰੇ ਕਮਾਲ ਦੀ ਤਿਆਰ ਹੋਊਗੀ। ਲੈ ਆਓ ਵੀਰ ਜੀ।
ਸੂਆ ਭਾਜੀ ਦੂਜਾ ਚ ਛੇ ਦੰਦ ਜੀ।
ਠੀਕ ਆ, ਮੂੰਹ ਛੇ ਦੰਦ, ਸੂਆ ਦੂਜਾ ਜੇ, ਤੇ ਥਣ ਥੁਣ ਬੜੇ ਕਮਾਲ ਦਾ ਲੱਗਾ ਜੇ ਵੈੜ ਨੂੰ। ਥੋੜਾ ਬੱਚੇ ਦਾ ਕਰਦੀ ਆ। ਲਓ ਜੀ ਵੀਰ ਜੀ, ਥਣ ਥੁਣ ਵੇਖੋ, ਬੜੇ ਕਮਾਲ ਦਾ ਲੱਗਾ ਜੇ।
ਸੀਲ ਸਾਲ ਵੀਰ ਜੀ ਪੂਰੀ।
ਠੀਕ ਹੈ ਜੀ,
ਹਾਂਜੀ ਹਾਂਜੀ, ਵੰਗਾ
ਥੋੜਾ ਭਾਜੀ ਡਰਦੀ ਥੋੜਾ ਜਿਹਾ।
ਤੇ ਜਾਇਜ਼ਾ ਕਰੀਏ ਮੁੱਲ ਦਾ।
ਪੰਤਾਲੀ ਕਰ ਦਈਏ ਮੁੱਲ
ਨਹੀਂ, ਪੰਤਾਲੀ ਨਹੀਂ, ਆਪਣਾ ਚੈਨਲ ਆਫਰ ਆ, ਨਿਗਾਹ ਜਿਹਾ ਕਰੀਏ ਮੁੱਲ ਦਾ। ਕੋਈ ਭਰਾ ਨੇ ਦੂਰੋਂ ਨੇੜਿਓਂ ਮੰਨ ਲਓ ਖੜਨੀ ਆ ਤੇ ਕਿਚੋਂ ਉਹਨੇ ਪੰਤਾਲੀ ਚੋਂ ਨਹੀਂ, ਮੈਂ ਤੇ ਥੱਲੇ ਬੈਠਾ, ਚਾਲੀ ਦੇ ਲਾਗੇ ਲਿਆਓ ਇਹਨੂੰ।
ਤੇ ਦੋ ਹੋਰ ਛੱਡ ਦਈਏ ਪੰਤਾਲੀ ਚੋਂ
ਜਾਓ ਭਾਜੀ, ਚਾਲੀ ਪੂਰੇ ਦੇ ਦਾਂਗੇ।
ਚਾਲੇ ਪੂਰੇ ਦੇ ਦਾਂਗੇ।
ਨਹੀਂ, ਚਾਲੀ ਦੇ ਨਹੀਂ, ਚਾਲੀ ਚੋਂ ਫਿਰ ਆਫਰ ਲਾ ਦਈਏ, ਦੋ ਹਜ਼ਾਰ ਛੱਡ ਦਈਏ, ਅਠੱਤੀ।
ਜਾਂ
ਭਾਜੀ ਘਾਟਾ ਪੈਂਦਾ ਜੀ।
ਉਹ ਕੋਈ ਨਹੀਂ, ਅਗਲੀ ਤੇ ਆਓ, ਕੋਈ ਗੱਲ ਨਹੀਂ।
ਧੱਕਾ ਹੋ ਜਾਣਾ ਜੇ।
ਅਠੱਤੀ ਹਜ਼ਾਰ ਦੀ ਹੋ ਗਈ ਜੇ ਵੈੜ। ਬਾਕੀ ਹੋ ਸਾਰੇ ਚੈਨਲਾਂ ਦੇ ਭਰਾ ਵੀਡੀਓ ਵੇਖੋ।
ਮਾਲ ਮਾਲ ਪੰਤਾਲੀ ਦਾ ਹੀ ਏ।
ਹਾਂਜੀ, ਉਹ ਕੋਈ ਨਹੀਂ, ਆਫਰ ਲਾ ਦਈਏ ਦੀ। ਤੇ ਹਾਂਜੀ, ਅੱਗੇ ਵੱਡੀ ਕੋਈ ਗੱਲ ਨਹੀਂ, ਆਪਣਾ ਚੈਨਲ ਹੀ ਆਫਰਾਂ ਵਾਲਾ।
ਆਫਰ ਵੱਡੀ ਲਾਤੀ ਤੁਸੀਂ।
ਤੇ
ਆਹ ਵੈੜ ਦਾ ਬੱਚਾ ਮਰਿਆ ਜੇ, ਵੀਹਾਂ ਦਿਨਾਂ ਦੀ ਸੂਈ ਚ ਸਾਰੀ।
ਵੀਹਾਂ ਦਿਨਾਂ ਦੀ ਸੂਈ ਆ। ਲਓ ਜੀ, ਠੀਕ ਹੈ, ਚੰਗੇ ਥਣ ਲੇਵੇ ਦੀ ਆ।
ਆ ਵੇਖੋ।
ਤੇ ਹਾਂਜੀ ਵੀਰ ਜੀ, ਇਹ ਕਿੰਨਾ ਕੁ ਦੁੱਧ ਇਹਦੇ ਕੋਲ?
ਦੁੱਧ ਭਾਜੀ ਗਿਆਰਾਂ ਕਿਲੋ, ਦਸ ਕਿਲੋਆਂ ਦੀ ਗਰੰਟੀ ਹੋ।
ਠੀਕ ਹੈ, ਕੋਈ ਭਰਾ ਦਹਾਂ ਤੇ ਹੀ ਖਰੀਦੇ ਇਹਨੂੰ।
ਹਾਂਜੀ
ਵੀਰ ਜੀ, ਤੋਰੀਏ ਇਹਨੂੰ। ਲਓ ਜੀ ਵੀਰ ਜੀ, ਗਿਆਰਾਂ ਕਿਲੋ ਵਾਲੀ ਆ ਤੇ ਦਸ ਤੇ ਕੋਈ ਭਰਾ ਖਰੀਦ ਲੇ। ਵੀਹਾਂ ਦਿਨਾਂ ਦਾ ਬੱਚਾ ਮਰਿਆ ਜੇ, ਤੇ ਬਾਕੀ ਦੁੱਧ ਸੂਈ ਨੇ ਹੀ ਦੇਣਾ, ਤੋਕੜ ਨੇ ਦੁੱਧ ਦੇ ਹੀ ਦੇ ਨਹੀਂ ਦੇਣਾ।
ਹਾਂਜੀ ਹਾਂਜੀ
ਬਾਕੀ ਦੁੱਧ ਦਾ ਮੁੱਲ ਜੇ ਹੁਣ ਤੇ, ਜੇ ਦੁੱਧ ਦਸ ਕਿਲੋ ਦਵੇ ਤੇ ਕੋਈ ਲੈ ਜੇ ਭਰਾ। ਕੋਈ ਸੂਈ ਵੀਹਾਂ ਦਾ ਕੋਈ ਆਂਦਾ ਭਰਾ ਪੰਜੀਆਂ ਦੀ ਮੰਨ ਲੇ ਕੋਈ, ਤੇ ਦੁੱਧ ਦੇਣਾ ਸੂਈ ਨਹੀਂ ਆ। ਹੈ ਚੰਗੇ ਥਣ ਲੇਵੇ ਦੀ ਆ, ਹੈ ਵੀ ਜਰਸੀ ਕ੍ਰੋਸ ਦੇ ਵਿੱਚ ਇਹ।
ਹਾਂਜੀ ਭਾਜੀ।
ਥਣ ਥਣ ਬੜੇ ਕਮਾਲ ਦਾ ਲੱਗਾ ਇਹਨੂੰ ਵੀ।
ਇਹ ਲਾਈਏ ਆਫਰ ਜੀ ਵਾਲਾ ਕੰਮ, ਇਹ ਆਫਰ ਲਾ ਦਈਏ ਜ਼ਿਆਦਾ।
ਇਹ ਦੇ ਦਈਏ ਤੀਹ ਦੀ।
ਤੀਹ ਦੀ ਨਹੀਂ,
ਵੇਖੋ।
ਜਾਇਜ਼ਾ ਕਰੀਏ। ਹਾਂ ਹਾਂ ਨਾਲ ਆਈ।
ਹਜ਼ਾਰ ਛੱਡ ਦਾਂਗੇ ਤੀਹ ਚੋਂ।
ਤੀਹ ਸਤਾਈ ਦੀ?
ਸਤਾਈ ਦੀ ਦੇ ਦਈਏ। ਹਾਂਜੀ।
ਨਹੀਂ, ਇੱਕ ਛੱਡ ਤੂੰ ਇੱਕ ਵਾਰੀ, ਫਿਰ ਮੈਂ ਕਰ ਦੇਣਾ ਜਾਇਜ਼ਾ। ਕਿੰਨੇ ਦੀ ਕਰੀਏ?
ਪੰਜੀ ਹਜ਼ਾਰ ਦੀ ਹੋਣੀ ਜੀ, ਹਾਂ ਨਾ ਹੀ।
ਇੱਕ ਹਜ਼ਾਰ ਹੋਰ ਛੱਡ ਦੋ, ਚੌਵੀ ਹਜ਼ਾਰ ਦੀ। ਠੀਕ ਹੈ ਜੀ।
ਦੇ ਦਾਂਗੇ ਭਾਜੀ।
ਦੇ ਦਾਂਗੇ ਭਾਜੀ, ਦੇ ਦਾਂਗੇ।
ਲਓ ਜੀ ਜੀ ਸਾਰੇ ਚੈਨਲਾਂ ਦੇ ਪਹਿਲਾਂ ਭਰਾ ਵੀਡੀਓ ਵੇਖ ਲਓ, ਚੌਵੀ ਹਜ਼ਾਰ ਦੀ ਮਿਲਦੀ ਨਹੀਂ ਜੀ ਇਦਾਂ ਦੀ।
ਚੌਵੀ ਦੀ ਭਾਜੀ ਮਿਲਦੀ ਨਹੀਂ ਜੇ ਗਿਆਰਾਂ ਕਿਲੋ, ਗਿਆਰਾਂ
ਹਾਂਜੀ ਹਾਂਜੀ
ਗਰਲੈਂਡੋ ਜੀ ਆਉਂਦੀ ਵੇਖੋ।
ਬਾਰਾਂ ਕਿਲੋ ਵਾਲੀ। ਵੇਖ।
ਹਾਂਜੀ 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 ਜਰਸੀ ਨਾਲ ਗਰਲੈਂਡੋ ਆ, ਹਾਂਜੀ,
ਹਾਂਜੀ ਹਾਂਜੀ।
ਆ
ਕ੍ਰੋਸ ਦੇ ਵਿੱਚ। ਇਹਦੀ ਕੀ ਡਿਟੇਲ ਜੇ ਵੈੜ ਦੀ?
ਇਹ ਭਾਜੀ ਪਹਿਲਾ ਸੂਆ ਜੇ।
ਅੱਛਾ, ਪਹਿਲਾਂ ਹੈ ਠੰਡੀ ਠੰਡੀ ਪੂਰੀ।
ਹਾਂ, ਠੰਡੀ ਤੇ ਪੰਦਰਾਂ ਦਿਨਾਂ ਦੀ ਵੈੜ ਕੱਚੀ ਜੇ।
ਠੀਕ ਹੈ, ਪੰਦਰਾਂ ਦਿਨਾਂ ਦੀ ਕੱਚੀ।
ਪੰਦਰਾਂ ਦਿਨਾਂ ਦੀ ਕੱਚੀ ਜੇ ਵੈੜ ਤੇ ਹੈ ਠੰਡੀ ਜੇ, ਵੇਖ ਲਓ।
ਠੀਕ ਹੈ ਜੀ, ਤੇ ਕਿੰਨਾ ਚਵਾਊ ਇਹ ਦੁੱਧ?
ਦੁੱਧ ਭਾਜੀ ਵੀਹ ਕਿਲੋ ਵੈੜ ਵਧੀਆ ਆਰਾਮ ਨਾਲ ਭਰੀ ਜਾਊਗੀ।
ਅੱਛਾ, ਵੀਹ ਕਿਲੋ ਵਾਲੀ ਹੈਗੀ ਹੈ, ਕੱਦ ਵਾਲੀ ਜੇ ਪੂਰੀ ਕੱਦ ਵਜਣ ਵਾਲੀ।
ਕੱਦ ਵਾਲੀ ਭਾਜੀ ਵੇਖ ਲਓ।
ਹਾਂਜੀ ਵੀਰ ਜੀ, ਤੋਰੀਏ ਇਹਨੂੰ ਵੀ। ਲਓ ਜੀ, ਕੰਨ ਇਹਦਾ ਇੱਕ ਵੀਰ ਜੀ, ਕੰਨ ਦਾ ਕੱਟਿਆ ਇਹਦਾ ਇੱਕ ਲੱਗਦਾ।
ਇਹ ਨਾ ਭਾਜੀ ਛੋਟੀ ਹੁੰਦੀ ਨਾ ਕਿਤੇ, ਕੁੱਤੇ
ਥੱਲਿਓ ਵੇਖੋ।
ਹਾਂਜੀ ਹਾਂ ਹਾਂ, ਚਲੋ ਕੋਈ ਗੱਲ ਨਹੀਂ, ਉਨੀ ਆਪਾਂ ਕਰਾ ਮਾਨਤਾਨ ਚ ਦੇਣੀ ਆ।
ਕੱਤੇ ਨੇ ਖਾਦਾ। ਹਾਂਜੀ ਹਾਂਜੀ।
ਕਰਦਾਂ ਕਰ ਦਾਂਗੇ ਵੀਰ ਜੀ। ਵੀਹ ਕਿਲੋ ਦੇ ਕੱਦ ਪੂਰਾ ਫੁੱਲ ਸਾਈਜ਼ ਹੀ ਜੀ।
ਇਹ ਹਾਂਜੀ, ਛੋਟੇ ਜਿਹੇ ਮੁੱਲ ਤੇ ਦੇਣੀ।
ਥੱਲਿਓਂ ਵੇਖੋ, ਤਿਆਰ ਹੀ ਹੈ ਸਾਰਾ, ਦਸ ਬਾਰਾਂ ਦਿਨ ਹੀ ਲੈਣੇ ਖਿੱਚ ਖੁੱਚ ਕੇ। ਵੇਖੋ ਥੱਲਿਓਂ ਵੇਖੋ।
ਠੀਕ ਹੈ ਜੀ। ਇਹ ਮਾਰਕੀਟ ਨਾਲੋਂ ਤੁਹਾਨੂੰ ਦਸ ਪੰਦਰਾਂ ਹਜ਼ਾਰ ਸਸਤੀ ਦਵਾ ਦੇਣੀ ਵੈੜ, ਪੂਰੀ ਕੱਦ ਵਜਣ ਵਾਲੀ ਆ। ਕੋਈ ਭਰਾ ਇੱਥੇ ਆਣ ਕੇ ਵੇਖੇ, ਵੈੜ ਪਸੰਦ ਆਊਗੀ।
ਪੂਰਾ ਕੱਦ ਦੇ ਵੇਖ ਲਓ, ਪੂਰੀ ਵੱਡੀਆਂ ਜਿਆ।
ਹਾਂਜੀ ਹਾਂਜੀ, ਫੁੱਲ ਕੱਦ ਕੱਦ ਕੁੱਦ ਵਾਲੀ ਆ ਫੁੱਲ।
ਥੱਲਿਓਂ ਵੇਖ ਲਓ, ਥੱਲਿਓਂ ਵੇਖੋ, ਪੂਰੀ ਤਿਆਰ ਹੀ ਹੈ, ਦਸ ਦਿਨ ਹਰ ਖਿੱਚ ਕੇ ਲੈ ਜਾਏਗੀ।
ਥੱਲਿਓ ਭਾਜੀ ਵੇਖ ਲਓ, ਇਧਰ ਵੇਖੋ।
ਠੀਕ ਹੈ ਜੀ, ਤੇ ਕਿੰਨੇ ਦੀ ਕਰ ਦਈਏ ਜਾਇਜ਼ ਜਾਇਜ਼ ਜੀ ਇਹ ਵੀ?
ਹਾਂਜੀ,
ਇਹ
ਇਹ ਬਵੰਜਾ ਦੀ ਦੇ ਦਈਏ।
ਬਵੰਜਾ ਹਜ਼ਾਰ ਦੀ।
ਹਾਂਜੀ,
ਇਹ ਭਾਜੀ ਤਿਆਰ ਵੈੜ ਨਾ ਕੰਨ ਹੋਣ, ਫਿਰ ਆਪਾਂ ਵੇਚ ਦੀ ਪਚੱਤਰ ਦੀ।
ਪਰ ਹੁਣ ਆਪਾਂ ਉਹਨੂੰ ਭਾਵੇਂ ਇੱਕ ਜੇ ਤਿੱਲੜ ਹੋਵੇ ਉਹਦਾ ਘਟਦਾ, ਇਹਦਾ ਕੰਨ ਨਹੀਂ, ਇਹਦੇ ਵੀ ਘਟਾ ਦਈਏ ਆਪਾਂ।
ਪੰਜਾਹ ਦੀ ਦੇ ਦਈਏ।
ਨਹੀਂ, ਪੰਜਾਹ ਦੀ ਨਹੀਂ, ਇਹਨੂੰ ਪੰਤਾਲੀ ਦੇ ਲਾਗੇ ਲਿਆਓ, ਫਿਰ ਮੈਂ ਕਰ ਦਿੰਦਾ।
ਸੰਤਾਲੀ ਦੀ ਦੇ ਦਾਂਗੇ ਹੁਣ।
ਉਹ ਨਹੀਂ, ਪੰਤਾਲੀ ਤੋਂ ਥੱਲੇ ਕਰੀਏ ਥੋੜੀ ਜਿਹੀ, ਭਾਵੇਂ ਕਰ ਦਈਏ।
ਆ ਮਾਨ ਕਰਾ ਲਓ ਫੇਰ ਤੇ।
ਚੁਤਾਲੀ ਹਜ਼ਾਰ ਦੀ ਕਰ ਦਈਏ ਹਾਂ ਨਾਲ।
ਕਰ ਦਾਂਗੇ, ਕੋਈ ਵੀਰ ਫੋਨ ਲਾਏ ਮਾਨ ਤਾਨ ਕਰ ਦਾਂਗੇ।
ਲਓ ਜੀ ਵੀਰ ਜੀ, ਜੇ ਤੇ ਵਾਇਰ ਦਾ ਕੰਨ ਹੁੰਦਾ ਫਿਰ ਤੇ ਪੈਂਹਠ ਹਜ਼ਾਰ ਦੀ ਸੀ।
ਵੈੜ ਤੇ ਹੈ ਇਹ ਭਾਜੀ।
ਬਾਕੀ ਵੱਡੀ ਇਹ ਕੋਈ ਛੋਟੀ ਮੰਨ ਕੇ ਨਾ ਵੀਰ ਆਏ, ਪੂਰੀ ਕੱਦ ਵਾਲੀ ਵਸੀ ਦੇ।
ਹਾਂਜੀ, ਬਾਕੀ ਆਪਣਾ ਚੈਨਲ ਆਫਰਾਂ ਵਾਲਾ, ਆਫਰਾਂ ਲਵਾ ਹੀ ਦਈਦੀਆਂ ਧੱਕੇ ਨਾਲ ਹੀ ਵੀਰਾਂ ਕੋ ਕਹਿ ਕੂਗੇ।
ਇਹ ਆ ਆ ਲੇਵਾ ਵੇ- ਲੇਵਾ ਵੇਖੋ ਸਾਰਾ।
ਹਾਂਜੀ, ਬਾਕੀ ਚਲੋ ਗੱਬਣ ਆਪਣੀ ਪਾਸ ਕਰਕੇ ਤੇ ਸੂਈਆਂ ਮੇਰੇ ਭਰਾ ਚੋ ਚਵਾ ਕੇ ਆਪਣੀ ਤਸੱਲੀ ਕਰਕੇ। ਠੀਕ ਹੈ ਵੀਰ ਜੀ।
ਹਾਂਜੀ, ਇੱਥੇ ਤਸੱਲੀ ਕਰਕੇ। ਹਾਂਜੀ ਵੀਰ ਜੀ, ਠੀਕ।